ਜੁਗੋ ਜੁਗ ਅਟਲ ਚਬਰ ਛਤਰ ਤਖਤ ਦੇ ਮਾਲਕ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਜੁੜ ਬੈਠੇ ਸਾਰੇ ਹੀ ਸਤਸੰਗੀ ਜੀਵੋ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੇਰੇ ਕੋਲੇ ਬਾਈ ਮਨਜੋਤ ਜੀ ਲਈ ਕੋਈ ਕਹਿਣ ਲਈ ਸ਼ਬਦ ਨਹੀਂ ਹੈਗੇ। ਲੰਮੇ ਸਮੇਂ ਤੋਂ ਅਸੀਂ ਵੱਡੇ ਭਰਾ ਨਾਲ ਜੁੜੇ ਹੋਏ ਹਾਂ, ਕਿਉਂਕਿ ਅਸੀਂ ਨੌਜਵਾਨ ਹਾਂ, ਸਾਨੂੰ ਸੇਧ ਦੇਣ ਵਾਲੇ ਸਾਡੇ ਵੱਡੇ ਭਰਾ ਮਨਜੋਤ ਜੀ ਨੇਗੇ। ਜਿੱਥੇ ਵੀ ਕਿਤੇ ਸਾਡੀ ਡਿਊਟੀ ਲਾਉਂਦੇ ਨੇਗੇ, ਅਸੀਂ ਇਹਨਾਂ ਦੇ ਨਾਲ, ਸਾਨੂੰ ਵੀ ਸੰਗਾ ਕਲਯੁਗੀ ਜੀਵਾਂ ਨੂੰ ਸੇਵਾ ਕਰਨ ਦਾ ਮੌਕਾ ਮਿਲਦਾ ਤੇ ਅਸੀਂ ਸਾਡੇ ਵੱਡੇ ਭਰਾ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਪੂਰੇ ਪੰਜਾਬ ਦੇ ਵਿੱਚ ਐਡੀ ਵੱਡੀ ਸੇਵਾ ਆਰੰਭੀ ਹੋਈ ਹੈ। ਮੈਂ ਅਕਸਰ ਹੀ ਬਾਈ ਨੂੰ ਇੱਕ ਗੱਲ ਕਹਿਣਾ ਹੁੰਨਾ ਕਿ ਬਾਈ, ਇੱਧਰ ਇੱਕ ਆਪਣੀ ਕੋਨੇ ਤੇ ਸੰਸਥਾ ਹੈ, ਆਪਣੀ ਇਸ ਸੰਸਥਾ ਦਾ ਇੱਕ ਹੋਰ ਹਿੱਸਾ ਮਾਲਵੇ ਦੇ ਵਿੱਚ ਵੀ ਲੈ ਕੇ ਜਾਇਆ ਜਾਵੇ, ਕਿਉਂਕਿ ਉੱਥੇ ਇੱਕ ਸੈਂਟਰ ਬਣ ਜਾਊਗਾ। ਮੈਂ ਬਾਈ ਨੂੰ ਅਕਸਰ ਹੀ ਚਰਨਾਂ 'ਚ ਬੇਨਤੀ ਕਰਦਾ ਹੁੰਦਾ, ਪ੍ਰਧਾਨ ਜੀ ਬੈਠੇ ਨੇ ਸਾਡੇ, ਵੀ ਉੱਥੇ ਸਾਰੇ ਹੀ ਪੰਜਾਬ ਦੇ ਵਿੱਚ ਸੈਂਟਰ ਬਣ ਕੇ ਜਿਹੜੀਆਂ ਹੋਰ ਸੇਵਾਵਾਂ ਦੇਣ ਲਈ ਸੌਖਾ ਰਹੂਗਾ। ਗੁਰੂ ਸਾਹਿਬ ਕਿਰਪਾ ਕਰਨ, ਬਾਬਾ ਦੀਪ ਜੀ ਕਿਰਪਾ ਕਰਨ, ਬਾਬਾ ਧੰਨ ਧੰਨ ਬਾਬਾ ਦੀਪ ਸਿੰਘ ਜੀ ਮਹਾਰਾਜ, ਦੂਸਰਾ ਵੀ ਜਿਹੜਾ ਉਧਰ ਨੂੰ ਮਾਲਵੇ ਦੇ ਵਿੱਚ ਵੀ ਜਿਹੜਾ ਸੌਖਾ ਹੋ ਜੇ। ਇੱਕੋ ਹੀ ਗੱਲ ਕਹਿਣਾ ਚਾਹਣਾ, ਮੈਂ ਪਿਛਲੇ ਦਿਨਾਂ ਦੇ ਵਿੱਚ ਸੰਤ ਮਸਕੀਨ ਦੀ ਰੋਜ਼ ਹੀ ਕਥਾ ਸੁਣਦਾ ਹੁੰਦਾ, ਉਹਦੇ ਵਿੱਚੋਂ ਜਿਹੜੇ ਸ਼ਬਦ ਆਏ, ਕਹਿੰਦੇ ਦੋ ਚੀਜ਼ਾਂ ਨੇਗੀਆਂ। ਇੱਕ ਤਾਂ ਦੇਖੋ, ਅੱਜ ਪੰਜਾਬ ਦੇ ਵਿੱਚ ਰਾਜਨੀਤੀ ਆ ਜਿਹੜੀ ਪੰਜਾਬ ਨੂੰ ਧੜਿਆਂ ਦੇ ਵਿੱਚ ਤੋੜ ਰਹੀ ਆ, ਵੰਡ ਰਹੀ ਹੈ। ਇੱਕ ਹੈਗੀ ਆ ਸੇਵਾ ਜਿਹੜੀ ਲੋਕਾਂ ਨੂੰ ਜੋੜ ਰਹੀ ਆ। ਰਾਜਨੀਤੀ ਦੇ ਵਿੱਚ ਅਸੀਂ ਹਮੇਸ਼ਾ ਸਾਡੇ ਪੰਜਾਬੀ ਅਸੀਂ ਵੰਡੇ ਜਾ ਰਹੇ ਹਾਂ, ਸੇਵਾ ਦੇ ਨਾਲ ਜੁੜ ਰਹੇ ਹਾਂ। ਇਸ ਕਰਕੇ ਸੇਵਾ ਸਭ ਤੋਂ ਵੱਡੀ ਹੈ। ਦਇਆ ਦੀ ਭਾਵਨਾ, ਦਇਆ ਤੇ ਜਿਹੜਾ ਸੰਤੋਖ ਨੂੰ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਅਸਲੀ ਧਰਮ ਕਹਿੰਦੇ ਨੇਗੇ। ਇਹ ਜਿਹੜੀ ਕਿ ਦਇਆ ਦੀ ਭਾਵਨਾ ਤੇ ਸੇਵਾ ਦੀ ਭਾਵਨਾ ਹੈ, ਇਹ ਬਾਈ ਮਨਜੋਤ ਸਿੰਘ ਜੀ ਦੇ ਹਿੱਸੇ ਦੇ ਵਿੱਚ ਆਈ ਹੈ। ਪ੍ਰਮਾਤਮਾ ਗੁਰੂ ਸਾਹਿਬ ਚੜ੍ਹਦੀ ਕਲਾ 'ਚ ਰੱਖਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਹੀਂ।